Hello guys, happy new year to all.
Happy new year ਸਾਰਿਆਂ ਨੂੰ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਐਡਵਾਂਸ 'ਚ। ਤੇ ਅੱਜ ਅਸੀਂ ਸਾਰਿਆਂ ਤੋਂ ਇੱਕ ਮੰਗ ਕਰਨ ਲੱਗੇ ਆ ਛੋਟੀ ਜੀ।
ਤਾਂ ਸਾਰੇ ਜਣੇ ਅਸੀਂ ਇੱਥੇ ਸਕੈਨਰ ਪਾ ਰਹੇ ਹਾਂ, ਤਾਂ ਦੇਖੋ ਸਕੈਨਰ ਆ ਰਿਹਾ ਹੋਊਗਾ, ਤਾਂ ਸਾਰੇ ਜਣੇ ਸਾਨੂੰ ਪੈਸੇ ਪਾ ਦਿਓ ਇੱਕ ਇੱਕ ਰੁਪਿਆ ਸਾਰਿਆਂ ਨੂੰ।
ਨਵੇਂ ਸਾਲ ਤੇ ਜਿਹਨੇ ਸਾਨੂੰ ਨਵੇਂ ਸਾਲ ਲਈ ਹੈਪੀ ਨਿਊ ਇਅਰ ਦੁਬਾਰੇ ਕਹਿਣਾ ਨਾ, ਪੈਸੇ ਪਾ ਕੇ ਗਿਓ, ਚਾਹੇ ਨਹੀਂ ਵੀ ਕਹਿਣਾ ਤਾਂ ਵੀ ਪਾ ਦਿਓ।
ਪੈਸੇ ਪਾ ਤਾਂ ਹੀ ਫਿਰ ਇੱਕ ਇੱਕ ਰੁਪਿਆ ਪਾ ਦਿਓ।
ਸਾਰੇ ਜਣੇ ਇੱਕ ਇੱਕ ਰੁਪਈਆ ਪਾਇਓ। ਸਕੈਨ ਬਹੁਤ ਜ਼ਿਆਦਾ ਫੇਮ, ਮਤਲਬ ਵੀਡੀਓ ਵਾਇਰਲ ਹੋ ਰਹੀ ਆ ਸਕੈਨਰ ਵਾਲੀ, ਸਾਰੇ ਸਕੈਨਰ ਪਾ ਰਹੇ ਆ।
ਸਾਡੀ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ।
ਸਾਡੀ ਵੀ ਵੀਡੀਓ ਵਾਇਰਲ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਦੂਰ ਦੂਰ ਤੱਕ ਫੈਲਾ ਦਿਓ। ਸਾਰੇ ਇੱਕ ਇੱਕ ਰੁਪਈਆ ਪਾ ਦਿਓ, ਚਾਹੇ ਦਸ ਪਾ ਦਿਓ, ਸੌ ਪਾ ਦਿਓ, ਤੁਹਾਡੀ ਮਰਜ਼ੀ ਹੈ।
ਇੱਕ ਜੇ ਕੋਈ ਬਾਹਰੋਂ ਦੇਖ ਰਿਹਾ, ਜੇ ਕੋਈ ਬਾਹਰੋਂ ਦੇਖ ਰਿਹਾ ਤਾਂ ਡਾਲਰ ਪਾ ਦਿਓ।
ਬਾਹਰਲੇ ਡਾਲਰ ਪਾ ਦੇਣ,
ਤਾਂ ਬਾਏ ਬਾਏ ਗਾਇਸ, ਮਿਲਦੇ ਆ, ਦੇਖਦੇ ਆ ਕੌਣ ਕੌਣ ਪਾਉਂਦਾ।
ਬਾਹਰਲੇ ਸਾਰੇ ਡਾਲਰ ਪਾਓ। ਸਕੈਨਰ 'ਚ ਡਾਲਰ ਨਹੀਂ ਆਉਣੇ, ਅਕਾਊਂਟ ਨੰਬਰ ਮੰਗਵਾ ਲਿਓ।
ਅਕਾਊਂਟ ਨੰਬਰ ਭੇਜ ਦਾਂਗੇ, ਕੋਈ ਨਹੀਂ।